ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਜੀ ਸਾਡੇ Animal farming ਦੇ ਪੇਜ ਉੱਤੇ। ਆਸ ਕਰਦੇ ਹਾਂ ਜੀ ਸਾਰੇ ਕਿਸਾਨ ਭਰਾ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਤਾਂ ਬਾਈ ਅੱਜ ਇੱਕ ਆਪਾਂ ਐਨੀਮਲਾਂ ਤੋਂ ਡਿਫਰੈਂਟ ਜੀ ਵੀਡੀਓ ਬਣਾਵਾਂਗੇ, ਜਿਹੜੇ ਕਿ ਸਾਰੇ ਭਰਾਵਾਂ ਨੂੰ ਪਸੰਦ ਆਊਗੀ ਤੇ ਲਾਈਕ ਵੀ ਤੁਸੀਂ ਜ਼ਰੂਰ ਕਰੋਗੇ, ਕਿਉਂਕਿ ਇੱਕ ਅਲੱਗ ਤਰ੍ਹਾਂ ਦੀ ਵੀਡੀਓ ਬਣਾਈ ਹੈ ਤੇ ਇਹਦੇ ਵਿੱਚ ਅਲੱਗ ਤਰ੍ਹਾਂ ਦੇ ਕੰਬੀਨੇਸ਼ਨ ਨੇ ਜੀ। ਤਾਂ ਬਾਈ ਜਦੋਂ ਆਪਾਂ ਬਰਨਾਲੇ ਕਣੀਓਂ ਆਉਂਦੇ ਹਾਂ ਤਾਂ ਰਾਹ ਦੇ ਵਿੱਚ ਇੱਕ ਧਨੌਲੇ, ਸਾਰਿਆਂ ਨੂੰ ਪਤਾ ਹੀ ਹੈ, ਦੀਪਕ ਢਾਬਾ ਆਉਂਦਾ ਹੈਗਾ ਰਸਤੇ ਦੇ ਵਿੱਚ। ਤਾਂ ਸਾਰੇ ਕਿਸਾਨ ਭਰਾ ਉੱਥੇ ਖੜਦੇ ਨੇ, ਜੋ ਵੀ ਹੈ ਸਾਰੇ ਖੜਦੇ ਨੇ ਉੱਥੇ ਖਾਣਾ ਖਾਣ ਦੇ ਵਾਸਤੇ, ਚਾਹ ਪਾਣੀ ਪੀਣ ਦੇ ਵਾਸਤੇ। ਤਾਂ ਬਾਈ ਤੁਹਾਨੂੰ ਉੱਥੇ ਨਾ ਇੱਕ ਕਿਤਾਬਾਂ ਦੀ ਸਟਾਲ ਲੱਗੀ ਹੋਈ ਨਜ਼ਰ ਆਉਂਦੀ ਹੈ। ਜਦੋਂ ਆਪਾਂ ਜਿਵੇਂ ਆ ਇਹਦਾ ਮੰਨ ਲਓ ਮੇਨ ਫਰੰਟ ਗੇਟ ਹੈਗਾ, ਇੱਥੋਂ ਆਪਾਂ ਐਂਟਰ ਕਰਦੇ ਹਾਂ ਤਾਂ ਇੱਥੇ ਇੱਕ ਕਿਤਾਬਾਂ ਦੀ ਸਟਾਲ ਲੱਗੀ ਹੋਈ ਹੈ, ਜਿਹੜੇ ਭਾਈ ਭਰਾ ਬਹੁਤ ਘੱਟ ਖਰੀਦਦੇ ਨੇ। ਤਾਂ ਬਾਈ ਆਪਾਂ ਨੂੰ ਕਿਤਾਬਾਂ ਦਾ ਸ਼ੌਂਕ ਰੱਖਣਾ ਚਾਹੀਦਾ ਤੇ ਕਿਤਾਬਾਂ ਇੱਕ ਪੜ੍ਹਨ ਵਾਲੀ ਚੰਗੀ ਚੀਜ਼ ਹੁੰਦੀ ਹੈ, ਕਿਉਂਕਿ ਇਹ ਜਿਹੜੇ ਸ਼ੌਂਕ ਨੇ ਇਹ ਬਹੁਤ ਘੱਟ ਰੱਖਣ ਲੱਗ ਗਏ। ਤਾਂ ਬਾਈ ਤੁਸੀਂ ਇਹ ਸ਼ੌਂਕ ਜ਼ਰੂਰ ਪਾਲੋ, ਉੱਥੋਂ ਕਿਤਾਬਾਂ ਤੁਸੀਂ ਖਰੀਦ ਕੇ ਲਿਜਾ ਕੇ ਤੁਸੀਂ ਘਰੇ ਜ਼ਰੂਰ ਪੜ੍ਹ ਕੇ ਦੇਖਿਆ ਕਰੋ, ਕਿਉਂਕਿ ਜਦੋਂ ਆਪਾਂ ਫੋਨ ਤੋਂ ਥੋੜ੍ਹੇ ਜਿਹੇ ਵਿਹਲੇ ਹੁੰਦੇ ਹਾਂ ਤਾਂ ਆਪਾਂ ਜਿਹੜੀਆਂ ਕਿਤਾਬਾਂ ਨੇ ਉਹ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ ਆਪਾਂ ਨੂੰ। ਤਾਂ ਬਾਈ ਇੱਥੇ ਤੁਸੀਂ ਕਿਤਾਬਾਂ ਜ਼ਰੂਰ ਖਰੀਦ ਕੇ ਲੈ ਕੇ ਜਾਇਆ ਕਰੋ, ਕੋਈ ਬਹੁਤੀਆਂ ਮਹਿੰਗੀਆਂ ਕਿਤਾਬਾਂ ਨਹੀਂ ਹੁੰਦੀਆਂ। ਤਾਂ ਆਪਾਂ ਇੰਨੇ ਪੈਸੇ ਇੱਥੇ ਖਾਣੇ ਤੇ ਵੀ ਲਾਉਂਦੇ ਹਾਂ, ਤਾਂ ਥੋੜ੍ਹੇ ਜਿਹੇ ਪੈਸੇ ਹੋਰ ਆਪਾਂ ਜੇ ਖਰਚੀਏ ਤਾਂ ਇੱਕ ਵਧੀਆ ਮ ਇੱਕ ਐਜੂਕੇਸ਼ਨ ਵਾਲੀ ਉੱਥੋਂ ਬੁੱਕ ਮਿਲ ਜਾਂਦੀ ਹੈ, ਜਿਹੜੀ ਕਿ ਪੜ੍ਹਨੀ ਬਹੁਤ ਜ਼ਰੂਰੀ ਹੈ। ਸਿੱਖ ਧਰਮ ਦੇ ਰਿਲੇਟਡ ਤੁਹਾਨੂੰ ਬਹੁਤ ਮਿਲ ਜਾਣਗੀਆਂ, ਮਹਾਰਾਜਾ ਰਾਜਾ ਰਣਜੀਤ ਸਿੰਘ ਦੇ ਰਿਲੇਟਡ ਤੁਹਾਨੂੰ ਬਹੁਤ ਕਿਤਾਬਾਂ ਮਿਲ ਜਾਣਗੀਆਂ। ਅਲੱਗ-ਅਲੱਗ ਤਰ੍ਹਾਂ ਦੀਆਂ ਹਰੇਕ ਉੱਥੇ ਕਿਤਾਬਾਂ ਹੁੰਦੀਆਂ ਨੇ, ਜਿਹੜੀ ਵੀ ਤੁਸੀਂ ਮਨ ਕਰਦਾ ਤੁਹਾਡਾ ਤੁਸੀਂ ਉਹ ਕਿਤਾਬ ਉੱਥੋਂ ਖਰੀਦ ਸਕਦੇ ਹੋ ਜੀ। ਤਾਂ ਬਾਈ ਬੇਨਤੀ ਇਹ ਹੈ ਵੀ ਜਦੋਂ ਵੀ ਤੁਸੀਂ ਉੱਥੇ ਜਾਓ, ਖਾਣਾ ਖਾਣ ਦੇ ਵਾਸਤੇ ਜਾਓ ਜਾਂ ਵੈਸੇ ਤੁਸੀਂ ਉੱਥੋਂ ਲੰਘਦੇ ਹੋ, ਤਾਂ ਬਾਈ ਉੱਥੇ ਕਿਤਾਬਾਂ ਜ਼ਰੂਰ ਖਰੀਦਿਆ ਕਰੋ। ਇੱਕ ਕਿਤਾਬ ਤੁਸੀਂ ਖਰੀਦ ਕੇ ਲੈ ਕੇ ਜਾ ਕੇ ਤੁਸੀਂ ਪੜ੍ਹ ਕੇ ਦੇਖਿਆ ਕਰੋ। ਜਦੋਂ ਤੁਸੀਂ ਇੱਕ ਕਿਤਾਬ ਲੈ ਕੇ ਉੱਥੋਂ ਤੋਂ ਬਾਅਦ ਪੜ੍ਹੋਗੇ ਤਾਂ ਤੁਹਾਡਾ ਮਨ ਹੈ ਜਿਹੜਾ ਬਾਈ ਉਹ ਕਿਤਾਬਾਂ ਪੜ੍ਹਨ ਨੂੰ ਹੋਰ ਵੀ ਕਰੂਗਾ। ਤਾਂ ਬਾਈ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ, ਕਬੂਲ ਕਰਿਓ। ਜਿਹੜੀਆਂ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ ਬਾਈ ਉਹ ਜ਼ਰੂਰ ਰੱਖਿਆ ਕਰੋ। ਤਾਂ ਬਾਈ ਤੁਸੀਂ ਕਿਤਾਬ ਪੜ੍ਹ ਕੇ ਲਿਜਾ ਕੇ ਦੇਖਿਓ, ਇਹੀ ਸਾਡੀ ਬੇਨਤੀ ਸੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਚੈਨਲ ਨੂੰ ਫੋਲੋ ਕਰ ਦਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਾਈ ਸਾਡੀ ਜਿਹੜੀ ਵੀਡੀਓ ਹੈ ਤੁਹਾਨੂੰ ਕਿਵੇਂ ਦੀ ਲੱਗੀ। ਆਹ ਬਾਈ ਹੈਗਾ, ਇਹ ਤੋਂ ਜ਼ਰੂਰ ਕਿਤਾਬਾਂ ਲੈ ਕੇ ਪੜ੍ਹ ਕੇ ਦੇਖਿਆ ਕਰੋ ਜੀ। ਧੰਨਵਾਦ।